ਦਿਖਾਣਾ ਤੁਹਾਨੂੰ ਪੀ ਕੇ ਇੱਥੇ ਕਰ ਚੱਲ ਖੜੋ ਖੜੋ ਤੇ ਖੜੋ ਤੇ ਲੈ ਕੇ ਹੁੰਦਾ ਹੈ।
ਲੈ ਕਿਉਂ? ਲੈ ਖੜ ਗਿਆ। ਲੈ। ਖੜ ਗਿਆ ਮੈਂ।
ਪਰਚਾ ਦੇ ਕੇ ਦਵਾਂਗਾ ਅੰਦਰ ਪਾਸ ਕਰਦਾ ਹੈ।
ਸਰ ਜੀ।
ਬੋਲ।
ਆ ਤੁਹਾਡਾ ਫਲੋਰ ਤੇ ਐਸਐਚਓ।
ਹਾਂ, ਹੋਰ ਜ਼ੋਰ ਦੀ ਬੋਲ।
ਇੱਧਰ ਆ ਲੱਗ ਗਿਆ ਗੋਪੀਆ ਇੱਧਰ।
ਗੋਪੀ ਨੂੰ ਗੋਪੀ ਨੂੰ ਫੜੇ ਤੇ।
ਤੂੰ ਆ ਲੱਗੇ।
ਤੂੰ ਕੀ ਹੁੰਦਾ ਹੈ? ਤੂੰ ਕੀ ਹੁੰਦਾ ਹੈ? ਤੂੰ ਕੀ ਹੁੰਦਾ ਹੈ? ਸ਼ਰਾਬ ਪੀ ਕੇ ਗਾਲਾਂ ਕੱਢਦਾ ਪੁਲਿਸ ਨੂੰ?
ਇੱਧਰ ਆਓ।
ਸ਼ਰਾਬ ਪੀ ਕੇ ਗਾਲਾਂ ਕੱਢਦਾ ਹੈ?
ਤੂੰ ਕਿਆ ਹੈ?
ਤੂੰ ਕੀ ਹੁੰਦਾ ਹੈ? ਕੀ ਹੁੰਦਾ ਤੂੰ?
ਓਏ।
ਓਏ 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 ਓਏ।
ਕੀ ਤੂੰ
ਸੁਣ ਮੇਰੀ ਗੱਲ, ਸੁਣ ਮੇਰੀ ਗੱਲ।
ਤੁਸੀਂ ਗੋਪੀ ਆ?
ਹਾਂ।
ਹੈ? ਮੈਂ ਕਿਹਨੂੰ ਗੋਪੀ ਆ? ਖੜ ਜਾ ਹੈ।
ਗਾਲਾਂ ਕੱਢਦਾ
ਚੱਲ ਤੂੰ ਤੁਰ।
ਸਾਰੇ ਤੇ ਪਰਚਾ ਦਵਾਂਗਾ ਸਾਰੇ ਤੇ।
ਸਾਲਾ ਮਾਰਦਾ ਪਾਗਲ।
ਲਾਓ ਫਾਂਸੀ ਸਾਡੇ ਤੇ।
ਚੱਲ।
ਆ ਯਾਰ, ਲਾ ਫਾਂਸੀ ਜਿਹੜੇ ਨਾਲ ਸਜ਼ਾ।
ਚੱਲ ਚੱਲ, ਫਾਂਸੀ ਲਾ ਦੇ ਸਾਲਾ।
ਉਹਦੀ ਬਣਾਓ ਨਾ ਉੱਧਰ ਜਾ ਕੇ ਜਿਹੜਾ ਗਲਾਂ।
ਮੇਰੀ ਮਾਂ ਇੱਥੇ ਆ ਵੀ ਮਾਮਾ ਦੀਆਂ ਗਾਲਾਂ ਕੱਢ ਨਹੀਂ ਮੰਨੀ ਦੀ ਮਾਂ ਮੇਰੀ ਇੱਥੇ ਆਈ ਹੈ ਨਾ, ਮਾਂ ਮੇਰੀ ਮਾਂ ਨਹੀਂ ਹੈਗੀ। ਇਹ ਮੇਰੀ ਮਾਂ ਨਹੀਂ ਹੈਗੀ, ਮਾਂ ਦੀ ਗਾਲਾਂ ਕੌਣ ਸੁਣ ਲੂ? ਸਿੰਘ ਸਾਹਿਬ ਜਿਹੜੇ ਆਏ ਆ ਸਿੱਧੇ ਆਉਂਦਾ ਮਾਂ ਦੀਆਂ ਗਾਲਾਂ ਕੱਢਣ ਲੱਗ ਪਏ। ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ, ਮੇਰਾ ਮਾਂ ਇੱਥੇ। ਇੱਧਰ ਆਪਣੇ ਮੁਲਾਜ਼ਮ ਇੱਥੇ ਖੜੀਆਂ ਮਾਮਾ ਭੈਣਾਂ ਇੱਥੇ ਖੜੀਆਂ। ਗਾਤਰੇ ਪਾਇਆ ਲਿਆ ਕੰਮ ਇਹਨਾਂ ਨੇ। ਨਹੀਂ ਗਾਤਰੇ ਮੈਂ ਮਾਂ ਦੀਆਂ ਗਾਲਾਂ ਕੱਢੇ ਮਾਰੇ ਨੇ ਗਿਆ ਗਾਤਰੇ ਪਾ ਕੇ ਮਾਂ ਦੀਆਂ ਗਾਲਾਂ ਕੱਢੇ। ਮੇਰੀ ਮਾਂ ਇੱਥੇ, ਮੇਰੀ ਭੈਣ ਇੱਥੇ, ਮੇਰੀ ਭੈਣ ਇੱਥੇ, ਮੇਰੀ ਮਾਂ ਇੱਥੇ, ਮੇਰੀ ਸਾਰੀਆਂ ਇੱਥੇ।
ਬੇਅਦਬੀ ਹੋਈ ਆ, ਸਾਨੂੰ ਵੀ ਦੁੱਖ ਆ, ਅਸੀਂ ਵੀ ਤਦੇ ਖੜੇ ਇੱਥੇ।
ਗੁਰੂ ਘਰ ਦੀ ਹਜ਼ੂਰੀ 'ਚ ਖੜੇ ਆ, ਗੁਰੂ ਘਰ ਦੀ ਹਜ਼ੂਰੀ 'ਚ ਖੜੇ ਆ, ਮਾਮਾ ਭੈਣਾਂ ਸਾਡੀਆਂ ਸਾਂਝੀਆਂ, ਚਾਹੇ ਕੋਈ ਪਿੰਡੋਂ ਬਾਹਰਲਾ, ਉਹਦੀ ਭੈਣ ਵੀ ਸਾਡੀ ਸਾਂਝੀ ਆ। ਗਾਲ ਕੱਢ ਕੇ ਗੱਲ ਕਿਸੇ ਨੇ ਨਹੀਂ ਕਰਨੀ, ਕਿਸੇ ਨੇ ਨਹੀਂ ਗਾਲ ਕੱਢ ਕੇ ਗੱਲ ਕਰਨੀ। ਇੱਥੇ ਘਰ ਵਾਦਾ, ਪਿੰਡ ਵਾਦਾ, ਗੁਰੂ ਘਰ ਦੀ ਹਜ਼ੂਰੀ 'ਚ ਖੜੇ ਆ ਤੁਸੀਂ, ਆਹ ਕੁਛ ਸਿੱਖ ਰਹੇ ਹੋ।
ਕਿਸੇ ਨੇ ਵੀ ਕੀਤਾ ਹੋਵੇ।
ਉਹ ਗਲਤ ਨਹੀਂ ਬੋਲਣਾ, ਕਿਸੇ ਨੇ ਵੀ ਗਲਤ ਨਹੀਂ ਬੋਲਣਾ, ਬਸ ਗੱਲ ਖਤਮ।
ਇੱਥੇ ਮਾਵਾਂ ਖੜੀਆਂ, ਭੈਣਾਂ ਖੜੀਆਂ, ਗੁਰੂ ਘਰ ਦੀ।